ਸਤਿ ਸ਼੍ਰੀ ਅਕਾਲ ਜੀ ਸਭ ਭੈਣਾਂ ਨੂੰ, ਸਾਡੇ ਚੈਨਲ 'ਚ ਤੁਹਾਡਾ ਸਵਾਗਤ ਹੈ। ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਸੋਹਣੇ ਸੂਟ ਕਾਟਨ ਦੇ, ਘੱਟ ਰੇਟਾਂ 'ਚ ਦਿੱਤੇ ਜਾਣਗੇ ਜੀ, 200-250 ਡਿਸਕਾਊਂਟ ਦਿੱਤੇ ਜਾਣਗੇ। ਆਹ ਵਾਲੇ ਸੂਟ ਅਸੀਂ ਪਹਿਲਾਂ 600-600 ਦੇ ਵੇਚੇ ਸੀ ਅਤੇ ਇਹ ਤੁਹਾਨੂੰ 350 'ਚ ਲੱਗੇਗਾ। ਆਹ ਵਾਲੇ ਸੂਟ, ਆਹ ਸੂਟ ਵੀ ਸਾਰੇ 350-300 'ਚ ਦਿੱਤੇ ਜਾਣਗੇ ਜੀ। ਅਸੀਂ ਇਹ 550 'ਤੇ ਅਸੀਂ ਸੇਲ ਕੀਤੇ ਹੋਏ ਪਹਿਲਾਂ ਸਾਡੇ। ਆਹ ਤੁਸੀਂ ਵੇਖ ਸਕਦੇ ਹੋ ਸਾਰੀ ਵੀਡੀਓ 'ਚ। ਆਹ ਸੂਟ ਸੀ ਰਾਮ ਟੈਕਸ ਦੇ, ਏਕੇ ਟੈਕਸ ਦੇ ਜੀ। ਇਹ ਅਸੀਂ ਵੇਚੇ ਸੀ, 950 ਦਾ ਸੂਟ ਸੀ, ਹੁਣ 750 'ਚ ਦਿੱਤਾ ਜਾਏਗਾ ਜੀ। ਬਹੁਤ ਸੋਹਣੇ ਸੂਟ ਹੈ ਜੀ ਕਾਟਨ ਦੇ। ਇੱਧਰ ਵੀ ਤੁਸੀਂ ਵੇਖ ਸਕਦੇ ਆ ਜੀ ਹੈਂਗਰ 'ਤੇ ਟੰਗੇ ਸੂਟ ਜੀ। ਆਹ ਵੀ 350 ਪ੍ਰਾਈਜ਼ ਹੈ ਜੀ। ਇਹ ਮਸਲੀਨ ਕਾਟਨ ਦਾ ਸੂਟ ਹੈ ਜੀ, ਬਹੁਤ ਸੋਹਣਾ ਸੂਟ ਹੈ ਜੀ, ਨਾ ਰੰਗ ਫੇਟ ਹੋ ਗਿਆ ਇਹਦਾ। ਆਹ ਵਾਲਾ 550 'ਚ ਦਿੱਤਾ ਗਿਆ ਜੀ। ਇਹ ਪੇਂਟ ਕੀਤਾ ਹੋਇਆ, ਪਲੇਨ ਬਾਟਮ ਹੈ ਇਹਦੇ, ਵਾਈਟ ਬਾਟਮ ਹੈ ਪਲੇਨ। ਇਹ ਵੀ ਇਹਦੇ ਨਾਲ ਦਾ ਜੀ ਪੇਂਟ ਕੀਤਾ ਹੋਇਆ। ਇਹ ਵੀ 550 ਦਾ ਹੀ ਦਿੱਤਾ ਜਾਏਗਾ ਅਤੇ ਆਹ ਵਾਲਾ 350 'ਚ ਦਿੱਤਾ ਜਾਏਗਾ। ਇਹ ਅਸੀਂ 650 'ਚ ਸੇਲ ਕੀਤਾ ਸੀ। ਆਹ ਜੀ ਵਿਦ ਦੁਪੱਟਾ ਹੈ ਜਿਹਦੇ ਨਾਲ, ਅਤੇ ਇਹ 550 ਦਿੱਤਾ ਜਾਊਗਾ, ਵਾਈਟ ਦੁਪੱਟਾ। ਆਹ 350, 350 ਦਾ ਜੀ। ਆਹ ਵੀ 350 ਦਾ ਜੀ। ਆਹ ਵੀ 350 ਦਾ। ਬਹੁਤ ਸੋਹਣਾ ਸੂਟ ਆ ਵੀ, ਨੇੜੇ ਕਰਕੇ ਵਿਖਾ ਦਿੰਦੇ ਹਾਂ। ਪੀਚ ਕਲਰ ਦਾ ਸੂਟ ਹੈ ਜੀ ਆਹ, ਥੋੜ੍ਹਾ ਜਿਹਾ ਪੀਚ ਗਾਜਰੀ ਜਿਹਾ। ਆਹ ਵੀ ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਸੋਹਣਾ ਕਲਰ ਇਹਦਾ। ਆਹ ਬਲੈਕ ਕਲਰ ਦਾ ਜੀ, ਇਹ ਮਸਲੀਨ ਕਾਟਨ 'ਚ ਹੈ। ਇਹ ਵੀ 350 ਦਾ ਜੀ, 350 ਦਾ ਜੀ। ਆਹ ਵੀ 350 ਦਾ, ਬਹੁਤ ਸੋਹਣਾ ਕਲਰ ਹੈ ਆਹ ਵਾਲਾ ਵੀ। ਇਹ ਵਾਲਾ 400 'ਚ ਦਿੱਤਾ ਜਾਊਗਾ ਜੀ। ਇਹ ਪਹਿਲਾਂ ਅਸੀਂ 700 ਦਾ ਵੇਚਿਆ ਸੀ, ਹੁਣ ਤੁਹਾਨੂੰ 400 ਦਿੱਤਾ ਜਾਊਗਾ। ਆਹ 350 ਦਾ, ਆਹ ਵਾਲਾ ਵੀ 350 ਦਾ। ਆਹ ਪੌਂਚੇ ਵਰਕ ਕੀਤੇ ਸੀ ਅਸੀਂ ਅਤੇ ਇਹਦੀ 600 ਸੇਲ ਕੀਤੀ ਸੀ ਕਾਟਨ ਦੇ ਸੂਟ ਦੀ। ਇਹ ਤੁਹਾਨੂੰ 450 'ਚ ਦਿੱਤਾ ਜਾਊਗਾ ਜੀ। ਰੱਖੜੀ ਤੱਕ ਸੇਲ ਲੱਗੀ ਆਪਣੇ ਕੋਲੇ, ਕੌਰ ਬੁਟੀਕ ਚੈਨਲ। ਹਾਂਜੀ, ਤੁਸੀਂ ਵੇਖ ਸਕਦੇ ਆ ਸਾਰੇ ਸੂਟ।
ਹਾਂਜੀ, ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਇੱਥੇ ਕੌਰ ਬੁਟੀਕ ਤੇ ਤੁਸੀਂ ਸੂਟ ਲਿਆ ਸਕਦੇ ਆ ਜੀ, ਘਰੇ ਵੀ ਪਹੁੰਚਾ ਸਕਦੇ ਹਾਂ ਜੀ ਅਸੀਂ। ਹਾਂਜੀ, ਬਹੁਤ ਘੱਟ ਰੇਟਾਂ 'ਚ ਕਾਟਨ ਦੇ ਸੂਟ ਦਿੱਤੇ ਜਾਣਗੇ ਜੀ। ਰੱਖੜੀ ਬਾਅਦ ਤੱਕ ਸੇਲ ਲੱਗੀ ਹੈ। Thank you ਜੀ, ਧੰਨਵਾਦ।